ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਜਿਹੜੇ ਕੰਟੈਕਟ ਨੰਬਰ ਹਨ ਦੋਸਤੋ, 9815142150 ਹਨ। ਸੋ ਦੋਸਤੋ, ਅੱਜ ਇੱਕ ਤੁਹਾਨੂੰ ਆਪਾਂ ਬਹੁਤ ਵਧੀਆ ਦੋਸਤੋ, ਚੰਗੀ ਬਾਡੀ ਸਟਰਕਚਰ ਦੀ, ਬਹੁਤ ਹੈਵੀ ਵਜਨਦਾਰ ਦੋਸਤੋ ਇੱਕ ਮੱਝ ਜਿਹੜੀ ਦਿਖਾਉਣ ਜਾ ਰਹੇ ਹਾਂ। ਇਸ ਦੀ ਕੀ ਡਿਟੇਲ ਹੈਗੀ ਆ, ਕਿਹੜਾ ਏਰੀਆ ਹੈਗਾ, ਆਪਾਂ ਵੀਰ ਹੋਣਾਂ ਦੇ ਨਾਲ ਹੀ ਬਾਤਚੀਤ ਕਰਾਂਗੇ। ਉਹਨਾਂ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਪੁੱਛਾਂਗੇ ਕੀ ਇਸ ਦੀ ਜਿਹੜੀ ਡਿਟੇਲ ਹੈਗੀ ਆ। ਸੋ ਚੱਲਦੇ ਹਾਂ ਵੀਰ ਹੋਣਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਨਾਮ ਆ ਵੀਰ ਹੋਣਾਂ ਦਾ।
ਸਤਿ ਸ਼੍ਰੀ ਅਕਾਲ ਜੀ।
ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਿਓ।
ਆਕਾਸ਼ਦੀਪ ਸਿੰਘ।
ਠੀਕ ਆ ਆਕਾਸ਼ ਦਾ ਵੀਰ ਜੀ, ਜਿਹੜਾ ਆਪਣਾ ਏਰੀਆ ਪੈ ਗਿਆ, ਕਿਹੜਾ ਪੈਂਦਾ ਜੀ?
ਆਪਣਾ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ, ਜਿਹੜੀ ਤਹਿਸੀਲ ਵੀ ਪੱਟੀ ਪੈ ਗਈ ਹੈ ਨਾ?
ਹਾਂਜੀ ਹਾਂਜੀ।
ਠੀਕ ਆ। ਸੋ ਵੀਰ ਜੀ, ਇਹ ਇੱਕ ਆਪਣੇ ਕੋਲ ਜਿਹੜਾ ਐਨੀਮਲ ਹੈਗਾ ਮੱਝ ਦੇ ਵਿੱਚ, ਇਹ ਸੇਲ ਵਾਸਤੇ, ਵਿਕਾਊ ਵਾਸਤੇ ਅਵੇਲੇਬਲ ਹੈਗਾ ਜੀ?
ਹਾਂਜੀ ਹਾਂਜੀ। ਹਾਂਜੀ, ਵਿਕਾਊ ਆ।
ਠੀਕ ਆ। ਸੋ ਵੀਰ ਜੀ, ਇਹ ਕੀ ਇਹਦੀ ਡਿਟੇਲ ਹੈਗੀ ਆ, ਕਿੰਨਵਾਂ ਸੂਆ ਅੱਗੇ ਜਿਹੜਾ ਸੂਣ ਜਾ ਰਹੀ ਆ?
ਇਹ ਅੱਗੇ ਚੌਥੇ ਸੂਏ ਸੀ, ਪੰਜਵੇਂ ਸੂਏ ਸੂਣਾ ਇਹਨੇ।
ਇਸ ਵਾਰ ਪੰਜਵਾਂ ਸੂਆ ਸੂਣ ਜਾ ਰਹੀ ਆ।
ਹਾਂਜੀ, ਪੰਜਵੇਂ ਸੂਏ। ਹਾਂਜੀ ਹਾਂਜੀ।
ਠੀਕ ਆ। ਸੋ ਵੀਰ ਜੀ, ਕੀ ਰਿਕਾਰਡ ਰਿਹਾ ਪਿਛਲੇ ਜੇ ਚਾਰ ਸੂਇਆਂ ਦਾ ਆਪਾਂ ਵੇਖੀਏ ਤੇ?
ਪਿਛਲੇ ਸੂਏ ਅੱਗੇ 22 ਲੀਟਰ ਦੁੱਧ ਸੀ।
22 ਲੀਟਰ ਜੀ ਹੱਥੀਂ ਚੋਇਆ ਹੋਇਆ।
ਹਾਂਜੀ ਹਾਂਜੀ ਹਾਂਜੀ, ਹੱਥੀਂ ਚੋਇਆ।
ਮਤਲਬ ਕਿ ਇੱਕ ਤਾਂ ਵੀਰ ਜੀ ਕਹਿ ਦੇਣੀ ਗੱਲ, ਠੀਕ ਆ ਹਨਾ, ਇੱਕ ਤਾਂ ਕਹਿ ਦੇਣੀ ਗੱਲ ਤੇ ਇੱਕ ਮਤਲਬ ਵੀ ਬਾਕੀ ਮੱਝ ਆਪ ਵੀ ਖੁਦ ਦੱਸਣ ਡਈ ਆ।
ਨਹੀਂ ਨਹੀਂ, ਹੱਥੀਂ ਚੋਇਆ। ਹਾਂਜੀ।
ਬਾਕੀ ਕਿਸਾਨ ਵੀਰੋ, ਜਿਹੜਾ 22 ਲੀਟਰ ਮਿਲਕ ਦੀ ਕਪੈਸਿਟੀ ਇਸ ਮੱਝ ਦੀ ਰਹੀ ਆ, ਇੱਕ ਵਾਰੀ ਤੁਸੀਂ ਨਾ ਜਿਹੜਾ ਸੱਜੇ ਪਾਸੇ ਬਹਿਣੀ ਵਾਲਾ ਪਾਸਾ ਜ਼ਰੂਰ ਵੇਖ ਸਕਦੇ ਹੋ ਵੀ ਜਿਹੜੀ ਅਡਰ ਦੀ ਕੁਆਲਿਟੀ ਆ ਕਿਸਾਨ ਵੀਰੋ, ਜਿਹੜੀਆਂ ਮਿਲਕ ਵੇਨ ਨੇ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਪਾਈਪ ਦੀ ਤਰ੍ਹਾਂ ਜਿਹੜੀਆਂ ਮਿਲਕ ਵੇਨ ਲੱਗੀਆਂ ਹੋਈਆਂ ਦੋਵਾਂ ਪਾਸੇ ਤੋਂ, ਵੀ ਚਾਰੇ ਥਣਾਂ ਦੀ ਜਿਹੜੀ ਬਰਾਬਰਤਾ ਹੈ ਵੀਡੀਓ ਦੇ ਵਿੱਚ ਜ਼ਰੂਰ ਤੁਸੀਂ ਝਾਤ ਮਾਰ ਸਕਦੇ ਹੋ। ਵੀ ਚਾਰੇ ਥਣ ਦੋਸਤੋ ਗੁੱਠਾਂ ਤੇ ਇੱਕੋ ਜਿਹੇ ਬਰਾਬਰ ਤੇ ਗੱਡ ਕੇ ਲੱਗੇ ਹੋਏ ਨੇ। ਮੁੱਠੀ ਵਾਲਾ ਥਣ ਆ ਦੋਸਤੋ। ਤੇ ਚਵਾਈ ਆਪਾਂ ਵੀਰ ਦੇ ਕੋਲੋਂ ਹੀ ਪੁੱਛਾਂਗੇ। ਸੋ ਵੀਰ ਜੀ, ਜਿਹੜੀ ਚਵਾਈ ਆ ਕਿੱਦਾਂ ਦੀ ਆ, ਵੀ ਕਈ ਵਾਰ ਭੂਰ ਛੱਟਾ ਹੁੰਦਾ ਵਿੱਚ?
ਨਹੀਂ ਨਹੀਂ, ਕੋਈ ਭੂਰ ਨਹੀਂ, ਕੋਈ ਨਹੀਂ ਕਰਦਾ।
ਮੋਟੀ ਧਾਰੀ ਹੋਵੇਗੀ ਦੀ।
ਹਾਂਜੀ, ਮੋਟੀ ਧਾਰ ਹੈ, ਇੱਕ ਸਾਥ।
ਠੀਕ ਆ। ਤੇ ਬਾਕੀ ਵੀਰ ਜੀ ਵੀ ਆਪਣੇ ਕੋਲ ਹੀ ਇਹ ਰਹੀ ਹੈ ਪਹਿਲਾ ਦੂਜਾ ਸੂਆ ਕਿ ਆਪਾਂ ਅੱਗੋਂ ਖਰੀਦ ਕੇ
ਨਹੀਂ, ਆਪਾਂ ਮੁੱਲ ਲਿਆਂਦੀ, ਦੂਜੇ ਸੂਏ ਮੁੱਲ ਲਿਆਂਦੀ, ਤਿੰਨ ਸੂਏ ਆਪਣੇ ਹੋ ਗਏ, ਪੰਜਵੇਂ ਸੂਏ ਸੂਣਾ ਇਹਨੇ।
ਦੂਜੇ ਸੂਏ ਲੈ ਕੇ ਆਏ ਸੀ?
ਹਾਂਜੀ, ਦੂਜੇ ਸੂਏ ਲਿਆਂਦੀ।
ਤੇ ਕਿੱਥੋਂ ਆਈ ਹੋਵੇਗੀ ਤਕਰੀਬਨ ਇਹ?
ਇਹ ਬਾਰਡਰ ਏਰੀਏ ਤੋਂ ਲਾਗੋਂ ਆਈ ਸੀ।
ਇੱਧਰੋਂ ਖਾਲੜੇ ਖੁਲੜੇ ਵਾਲੀ ਸਾਈਡ ਤੋਂ।
ਹਾਂਜੀ ਹਾਂਜੀ, ਖਾਲੜੇ ਏਰੀਏ ਤੋਂ।
ਠੀਕ ਹੈ ਜੀ। ਮਤਲਬ ਕਿ ਜਦੋਂ ਲੈ ਕੇ ਆਂਦੀ ਤੇ ਦੂਜੇ ਸੂਏ ਦੇ ਵਿੱਚ ਵੀ ਕੀ ਰਿਕਾਰਡ ਰਿਹਾ ਹੋਊਗਾ ਵੀ ਜਦੋਂ ਲਿਆ ਕੇ ਘਰੇ ਚੋਈ ਆ ਤੁਸੀਂ?
ਹਾਂਜੀ ਹਾਂਜੀ। ਉਹਦਾ ਹੈਗਾ 16-17 ਕਿਲੋ।
16-17 ਲੀਟਰ ਦੂਜੇ ਸੂਏ ਤੋਂ ਸਟਾਰਟ।
ਹਾਂਜੀ ਹਾਂਜੀ।
ਠੀਕ ਹੈ। ਤੇ ਵੀਰ ਜੀ,
ਆ ਬਾਈ ਆਪਾਂ ਕਹਿੰਦੇ ਪਰ ਦੁੱਧ ਦਾ ਵੱਧ ਆ।
ਅੱਛਾ ਜੀ,
ਦੁੱਧ 24-25 ਦਾ ਕਰ ਆਉਂਦੀ ਹੈ।
ਠੀਕ ਹੈ, ਠੀਕ ਹੈ, ਪੂਰੀ ਸੇਵਾ ਤੇ ਹੈ ਵੀ।
ਹਾਂਜੀ ਹਾਂਜੀ, ਪੂਰੀ ਸੇਵਾ।
ਬਾਕੀ ਤੁਸੀਂ ਇਹ ਵੀ ਗੱਲ ਹੁੰਦੀ ਨਾ ਵੀ ਕਿ ਜਾਂ ਆਪਾਂ ਆਪ ਜਿਹੜੀ ਸੇਵਾ ਕੀਤੀ ਹੈ ਤੇ ਉਹ ਆਪਾਂ ਕੀ ਪਤਾ ਕਿੰਨੀ ਕੁ ਸੇਵਾ ਕਰਕੇ 22 ਲੀਟਰ ਲੈ ਰਹੇ ਆ, ਵੀ ਅੱਗੇ ਵੀ ਬਰਾਬਰ ਦਾ ਬੰਦਾ ਕੋ ਪੂਰੀ ਤਸੱਲੀ ਵਾਲਾ ਚਾਹੀਦਾ ਕਰਕੇ, ਹਨਾ।
ਸਹੀ ਗੱਲ, ਸਹੀ ਗੱਲ। ਹਾਂਜੀ ਹਾਂਜੀ ਹਾਂਜੀ।
ਬਾਕੀ ਜਿਹਨੇ ਪੈਸੇ ਵੀ ਲਾਉਣੇ ਆ ਤੇ ਉਹਨੇ ਅੱਗੋਂ ਵੀ ਤਸੱਲੀ ਕਰਕੇ ਦੁੱਧ ਹੀ ਲੈਣਾ ਜੇ 22 ਲੀਟਰ ਆਪਾਂ ਕਿਹਾ।
ਹਾਂਜੀ।
ਤੇ ਦੋਸਤੋ, ਵੀਰ ਹੁਣਾਂ ਨੇ ਦੂਜੇ ਸੂਬੇ ਜਿਹੜੀ ਇਹ ਮੱਝ ਲੈ ਕੇ ਆਏ ਸੀਗੇ ਅੱਗੋਂ ਖਰੀਦ ਕੇ, ਤੇ ਦੋ ਸੂਬੇ ਵੀਰ ਹੁਣਾਂ ਚੋਏ ਆ ਤੇ ਤੀਜਾ ਸੂਬਾ ਜਿਹੜਾ ਅੱਗੇ ਵੀਰ ਹੁਣਾਂ ਸੇਲ ਕਰਨ ਜਾ ਰਹੇ ਆ। ਪੰਜਵਾਂ ਸੂਬਾ ਦੋਸਤੋ ਇਸ ਵਾਰ ਜਿਹੜੀ ਇਹ ਮੱਝ ਜਿਹੜੀ ਸੂਣ ਜਾ ਰਹੀ ਆ। ਬਾਕੀ ਜਿਹੜੀ ਮੂੰਹ ਮੱਥੇ ਦੀ ਆ, ਸਿੰਗਾਂ ਦੀ ਬਣਤਰ ਆ, ਉਹ ਵੀ ਤੁਸੀਂ ਜ਼ਰੂਰ ਵੀਡੀਓ ਦੇ ਵਿੱਚ ਨੋਟ ਕਰ ਸਕਦੇ ਹੋ। ਇੱਕ ਸਿੰਗ ਦੋਸਤੋ ਜਿਹੜਾ ਬਿਲਕੁਲ ਕੁੰਡਾ ਹੈਗਾ ਮੱਝ ਦੇ ਹਿਸਾਬ ਨਾਲ। ਬਾਕੀ ਬਣਤਰ ਵਾਈਜ਼ ਵੇਖੀਏ ਤੇ ਇੱਕ ਸਿੰਗ ਜਿਹੜਾ ਸਟਾਰਟਿੰਗ ਤੋਂ ਦੋਸਤੋ ਜਿੱਦਾਂ ਦਾ ਬਣਾਵਟ ਬਣ ਗਈ ਦੋਸਤੋ, ਉਹ ਤੁਹਾਡੇ ਸਾਹਮਣੇ ਹੈਗੀ ਆ। ਬਾਕੀ ਮਿਲਕ ਵਾਲੀ ਆ ਦੋਸਤੋ, ਮਿਲਕ ਦੀ ਮਸ਼ੀਨ ਆ। ਵੀਰ ਹੁਣਾਂ 22 ਲੀਟਰ ਕਿਹਾ ਤੇ 22 ਲੀਟਰ ਅਸਲ ਦੇ ਵਿੱਚ ਅਕਸਰ ਬਹੁਤ ਘੱਟ ਦੇਖਣ 'ਚ ਮੱਝਾਂ ਪਸ਼ੂਆਂ ਦੇ ਵਿੱਚ ਮਿਲਦਾ। ਨੀਲੀ ਰਾਵੀ ਦਾ ਦੋਸਤੋ ਕੁਝ ਕੁ ਜਿਹੜਾ ਰਵਾ ਬਚਿਆ ਪੁਰਾਣਾ ਕਿਤੇ ਨਾ ਕਿਤੇ ਸਾਂਭਿਆ ਪਿਆ, ਫਿਰ ਵੀ ਵੀਰ ਹੁਣੀ ਚਲੋ ਇਸ ਵਾਰ ਸੇਲ ਕਰਦੇ ਪਏ ਆ। ਮੁੱਲ ਆਪਾਂ ਇਸ ਮੱਝ ਦਾ ਤੈਅ ਕੀਤਾ, ਕੀ ਰੱਖਿਆ ਹੋਇਆ ਜੀ?
170 ਭਾਈ।
170 ਆ ਜੀ।
ਹਾਂਜੀ।
ਠੀਕ ਆ। ਸੋ ਵੀਰ ਜੀ, ਵੀ ਜਿੱਦਾਂ ਬਾਡੀ ਸਟਰਕਚਰ ਦੀ ਬਹੁਤ ਵੱਡੀ ਮੱਝ ਆ, ਥੱਲਿਓਂ ਵੀ ਤੁਸੀਂ ਦੱਸਤਾ ਵੀ ਬਾਕੀ ਜਿਹੜੀ ਮਿਲਕ ਦੀ ਮਸ਼ੀਨ ਆ ਵੀ 22 ਲੀਟਰ ਇਸ ਦੇ ਥੱਲੇ ਚੁਆਈ ਕੀਤੀ ਆਪਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਸੋ ਵੀਰ ਜੀ, ਮੁੱਲ 170 ਦੇ ਵਿੱਚੋਂ ਜੇਕਰ ਕੋਈ ਮੌਕੇ ਤੇ ਪਹੁੰਚਦਾ ਤਾਂ ਮਾਣ ਤਾਣ ਵੀ ਹੋਵੇਗਾ ਉਹਦਾ।
ਹਾਂਜੀ ਹਾਂਜੀ, ਉਹ ਤਾਂ ਕਰਾਂਗੇ, ਮਾੜਾ ਮੋਟਾ ਕਰਾਂਗੇ।
ਠੀਕ ਆ। ਸੋ ਵੀਰ ਜੀ, ਬਾਕੀ ਕਿਸੇ ਵੀਰ ਨੂੰ ਤੁਸੀਂ ਕੋਈ ਕਹਿਣਾ ਚਾਹੁੰਦੇ ਹੋਵੋ ਵੀ ਮਿਲਕ ਵਾਈਜ਼ ਵੀ ਕਈ ਵੀਰਾਂ ਦੇ ਸਵਾਲ ਹੁੰਦੇ ਆ ਵੀ 22 ਲੀਟਰ ਕਹਿ ਦੇਣਾ ਜਾਂ ਚੋ ਲੈਣਾ ਬਹੁਤ ਵੱਡੀ ਗੱਲ ਆ, ਬਾਕੀ ਤੁਸੀਂ ਆਪਦੇ ਵੱਲੋਂ ਜੋ ਕਹਿਣਾ ਚਾਹੁੰਦੇ ਜ਼ਰੂਰ ਕਹਿ।
ਭਾਈ, ਇਹ ਪਿਛਲੇ ਸੋਏ 22 ਤੇ ਸੋਇਆ ਹੈ। ਜੇ ਬਹੁਤਾ ਸ਼ੱਕ ਹੋਊਗਾ, ਜੇ ਮੱਝ ਸੂ ਪਊਗੀ, ਸਾਈ ਕਰ ਦੇਣਗੇ, ਮੱਝ ਲੈ ਜਾਣਗੇ ਸਾਡੇ ਤੋਂ।
ਅੱਛਾ ਜੀ, ਹਾਂਜੀ, ਠੀਕ ਹੈ ਜੀ। ਮਤਲਬ ਕਿ ਪੱਕੀ ਸਾਈ ਬਿਆਨਾ ਕਰਕੇ ਤੇ ਸੂਣ ਤੋਂ ਬਾਅਦ ਤਸੱਲੀ ਕਰਕੇ ਆਪਣੇ ਘਰੇ ਆਪਦੀ ਚੀਜ਼ ਲੈ ਕੇ ਜਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ। ਬਸ। ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ, ਵੀਰ ਹੁਣਾਂ ਇੱਕ ਵਾਰੀ ਜਿੱਦਾਂ ਦੱਸ ਹੀ ਦਿੱਤਾ ਵੀ ਤਸੱਲੀ ਤੁਸੀਂ ਆਪਣੀ ਕਰਕੇ ਸੂਣ ਤੋਂ ਬਾਅਦ ਵੀ ਲੈ ਕੇ ਜਾ ਸਕਦੇ ਹੋ। ਵੀ 22 ਲੀਟਰ ਇਹ ਕਹਿ ਦੇਣਾ ਦੋਸਤੋ ਤੇ ਚੋ ਲੈਣ ਦੇ ਵਿੱਚ ਬਹੁਤ ਫਰਕ ਆ, ਜਿੱਦਾਂ ਆਪਾਂ ਵੀਰ ਹੁਣਾਂ ਦੇ ਕੋਲੋਂ ਪੁੱਛਿਆ। ਬਾਕੀ ਤੁਸੀਂ ਜਿਹੜੀ ਤਸੱਲੀ ਆ ਆਪਣੀ ਦੋ ਡੰਗ ਦੀ ਕਰਿਓ ਆਣ ਕੇ, ਤਿੰਨ ਡੰਗ ਦੀ ਕਰਿਓ। ਸੂਣ ਤੋਂ ਬਾਅਦ ਹਜੇ ਜਿਹੜਾ ਸਮਾਂ ਦੋਸਤੋ ਇਸ ਨੇ ਲੈ ਜਾਣਾ ਤਕਰੀਬਨ 15-20 ਦਿਨ। ਤੇ ਇੱਕ ਵੀਰ ਜੀ ਨੂੰ ਖੋਲ ਕੇ ਨਾ ਇੱਧਰ ਨੂੰ ਮਾੜਾ ਤੋਰ ਹੀ ਲਈਏ ਥੋੜ੍ਹਾ ਜਿਹਾ। ਪੱਟੀ ਸ਼ਹਿਰ ਆ ਦੋਸਤੋ, ਪੱਟੀ ਸ਼ਹਿਰ ਦੇ ਬਿਲਕੁਲ ਬੱਸ ਸਟੈਂਡ ਦੇ ਨੇੜੇ ਜਿਹੜੀ ਵੀਰ ਹੋਣਾਂ ਦੀ ਲੋਕੇਸ਼ਨ ਆ, ਘਰ-ਬਾਰ ਹੈਗਾ। ਘਰ ਦੇ ਵਿੱਚ ਹੀ ਵੀਰ ਹੋਣਾਂ ਦੇ ਕੋਲ ਇਹ ਮੱਝਾਂ ਖੜੀਆਂ ਨੇ। ਪਸ਼ੂ ਸਾਰੇ ਜਿਹੜੇ 2-3 ਪਸ਼ੂ ਦੋਸਤੋ ਘਰ ਦੇ ਨੇ, ਕੋਈ ਵਪਾਰ ਦੀ ਲਾਈਨ ਦਾ ਪਸ਼ੂ ਨਹੀਂ ਹੈਗਾ ਗਾ। ਬਾਕੀ ਕਿਸੇ ਮੇਰੇ ਵੀਰ ਭਰਾ ਨੇ ਲੈ ਕੇ ਜਾਣੀ ਹੈ, ਤਸੱਲੀ ਤੁਹਾਡੀ ਆਪਣੀ ਖੁਦ ਦੀ ਆ, ਆਣ ਕੇ ਚੁਆਈ ਕਰੋ, ਚਿੱਪ ਕੇ ਵੇਖੋ ਦੋਸਤੋ। ਬਾਕੀ ਬਹੁਤ ਵਧੀਆ ਸ਼ਾਨਦਾਰ ਦੋਸਤੋ ਐਕਸਟਰਾ ਆਰਡੀਨਰੀ ਜਿਹੜਾ ਅਡਰ ਦੀ ਕੁਆਲਿਟੀ ਹੈਗੀ, ਹਜੇ ਢਿੱਲਾਂ ਕਾਫੀ ਜ਼ਿਆਦੀਆਂ ਹਨ ਤੇ ਲੈ ਲਈਏ। ਬਾਕੀ ਥੋੜ੍ਹੀ ਜਿਹੀ ਦੋਸਤੋ ਥਾਂ ਦੀ ਤੰਗੀ ਹੋਣ ਕਰਕੇ ਵੀ ਜ਼ਿਆਦਾ ਆਪਾਂ ਤੁਹਾਨੂੰ ਤੋਰ ਕੇ ਨਹੀਂ ਵਿਖਾ ਸਕਦੇ, ਬਾਕੀ ਜਿੰਨਾ ਵੀ ਪ੍ਰੋਪਰ ਤੁਸੀਂ ਜ਼ਰੂਰ ਵੇਖ ਸਕਦੇ ਹੋ ਵੀ ਢਿੱਲਾਂ ਕਾਫੀ ਨੇ, ਹਜੇ 15-20 ਦਿਨ ਦਾ ਸਮਾਂ ਵੀ ਦੋਸਤੋ ਹਜੇ ਪਿਆ ਹੈਗਾ। ਬਾਕੀ ਬਿਲਕੁਲ ਚੰਗੀ ਮਿਲਕ ਲਾਈਨ ਵਾਲੀ ਦੋਸਤੋ ਜਿਹੜੀ ਇਹ ਮੱਝ ਹੈਗੀ ਹੈ। ਆਜੋ ਲੈ ਆਓ ਜੀ।
ਆਇਆ ਨਰਮ ਧਿਆਨ ਰੱਖਿਓ।
ਕਹਿੰਦਾ ਭਾਈ ਗਲੀ ਤਾਂ ਹੀ ਕੱਢੀ ਕਿਉਂ ਜੀ ਲੇਖਾ ਵਰਗਾ ਇੱਥੇ।
ਬਿਲਕੁਲ ਬਿਲਕੁਲ ਜੀ, ਚਲੋ ਕੋਈ ਗੱਲ ਨਹੀਂ। ਸੋ ਦੋਸਤੋ, ਇਹ ਵੀਰ ਉਹਨਾਂ ਦੇ ਕੋਲ ਸੀ ਇੱਕ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਮਿਲਕ ਵਾਈਜ਼ ਦੋਸਤੋ ਬਹੁਤ ਵਧੀਆ ਸ਼ਾਨਦਾਰ ਹੈਗੀ, ਅਡਰ ਦੀ ਕੁਆਲਿਟੀ ਵੀ ਤੁਸੀਂ ਵੇਖ ਸਕਦੇ ਹੋ। ਬਾਕੀ ਵੀਰ ਉਹਨਾਂ ਦੱਸਿਆ ਤੇ ਵੀਰੇ ਇਹ ਵਾਕਈ 15-20 ਦਿਨ ਹੀ ਲੈ ਜੂਗੀ ਅਜੇ ਸੂਣ ਦੇ ਵਿੱਚ ਵੀ 15-20 ਦਿਨ ਦੋਸਤੋ ਸਮਾਂ ਲੈ ਜੂਗੀ।
ਹਾਂਜੀ, ਇੰਨੇ ਕੁ ਲਾਈ ਹੋਣੇ ਜੀ। ਹੈ ਜੀ ਬੰਦਾ।
ਹਾਂਜੀ, ਬਾਕੀ ਢਿੱਲ ਢੁੱਲ ਕਾਫੀ ਆ ਤੇ ਵੀਰ ਜੀ ਹਜੇ ਪਿੱਛੇ ਨੂੰ ਵੀ ਬਣਾਵੇਗੀ ਪੂਰਾ।
ਹਜੇ ਬਣਾਉਣਾ, ਉਹ ਦਿਨ ਦਿਨ ਲਾਗੇ ਕਰਦੀ ਹੁੰਦੀ ਨਾ।
ਆਹੋ, ਮਤਲਬ ਕਿ ਪੂਰਾ ਹਜੇ ਪਿੱਛੇ ਨੂੰ ਬਣਾਵੇਗੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਵੀ ਅਡਰ ਦੋਸਤੋ ਵੇਖ ਲਓ ਵੀ ਜਿੰਨਾ ਤੁਸੀਂ ਬਿਲਕੁਲ ਅੱਗੇ ਵੇਖ ਲਿਆ, ਗਾੜ ਵੇਖਦੇ ਪਏ ਜੀ, ਓਨੀ ਅਜੇ ਦੋਸਤੋ ਪਿੱਛੇ ਨੂੰ ਅਡਰ ਦੀ ਕੁਆਲਿਟੀ ਵੇਖੋ ਵੀ ਪਿੱਛੇ ਨੂੰ ਅਜੇ ਢਿੱਲ ਬਹੁਤ ਜ਼ਿਆਦੀ ਆ, ਓਨਾ ਹੀ ਅਜੇ ਪਿੱਛਾ ਦੋਸਤੋ ਬਣ ਕੇ ਤਿਆਰ ਹੋਣਾ, ਫੇਰ ਮੱਝ ਨੇ ਜਾ ਕੇ ਸੂਣਾ ਅੱਗੇ ਜਾ ਕੇ। ਸੋ ਵੀਰ ਜੀ, ਇੱਕ ਜਿਹੜੇ ਕੰਟੈਕਟ ਨੰਬਰ ਨੇ ਉਹ ਵੀ ਬੋਲ ਕੇ ਜ਼ਰੂਰ ਦੱਸ ਦਈਏ।
ਤੇ ਮੇਰਾ ਕੰਟੈਕਟ ਨੰਬਰ 6283712635।
ਠੀਕ ਹੈ ਜੀ, ਇੱਕ ਵਾਰੀ ਫੇਰ ਬੋਲ ਦਈਏ ਵੀਰੇ।
6283712635।
ਠੀਕ ਹੈ, ਇਹ ਆਪਣੇ ਕੋਲ ਹੀ ਹੁੰਦੇ ਨਾ?
ਹਾਂਜੀ, ਮੇਰੇ ਕੋਲ ਹੀ ਹੁੰਦਾ ਹੈ।
ਠੀਕ ਆ, ਆਕਾਸ਼ਦੀਪ ਸਿੰਘ ਆਪਣਾ ਨਾਮ ਆ।
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ, ਵੀਰ ਉਹਨਾਂ ਦੇ ਕੰਟੈਕਟ ਨੰਬਰ ਨੇ, ਜਿਹਨੂੰ ਜਿਹਨੂੰ ਵੀ ਪਸੰਦ ਆਉਂਦੀ, ਜਿਹਦੇ ਵੀ ਪੜਤੇ 'ਚ ਹੋਵੇ ਦੋਸਤੋ, ਇਹ ਮੱਝ ਹੈਵੀ ਆ ਦੋਸਤੋ, ਦੁੱਧ ਵਾਲੇ ਪਾਸਿਓਂ ਵੀ ਕਾਫੀ ਜ਼ਿਆਦਾ ਖੂਬਸੂਰਤ ਆ, ਵਧੀਆ ਚੰਗਾ ਚਵਾ ਕਰਾਵੇਗੀ। ਬਾਕੀ ਜਿਹੜੇ ਜਿਹੜੇ ਮੇਰੇ ਵੀਰ ਨੂੰ ਪਸੰਦ ਆਵੇ, ਤੁਸੀਂ ਵੀਰ ਨਾਲ ਗੱਲਬਾਤ ਕਰਕੇ ਇਹੀ ਮੱਝ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਠੀਕ ਹੈ ਜੀ।